ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਮੈਂ ਉਮੀਦ ਕਰਦੀ ਸਾਰੇ ਜਣੇ ਵਧੀਆ ਹੋਵੋਗੇ। ਆਪਾਂ ਵੀ ਹਲੇ ਤੱਕ ਤਾਂ ਫਿਲਹਾਲ ਠੀਕ ਹੀ ਆ। ਤੇ ਅੱਜ ਦਿਨ ਆ ਵੀਰਵਾਰ ਦਾ ਤੇ ਟਾਈਮ ਹੋ ਚੱਲਿਆ ਵਾ ਕਰੀਬਨ ਦੁਪਹਿਰ ਤਿੰਨ ਵਜੇ ਦਾ ਤੇ ਅਠਾਈ ਤਰੀਕ ਆ। ਤੇ ਕਾਫੀ ਦਿਨਾਂ ਤੋਂ ਮੇਰੀਆਂ ਵੀਡੀਓ ਨਹੀਂ ਆ ਰਹੀਆਂ। ਤੁਹਾਨੂੰ ਪਤਾ ਵਾ ਕਿ ਸਾਰਿਆਂ ਨੂੰ ਫਿਰੋਜ਼ਪੁਰ ਤੇ ਬਾਰਡਰ ਏਰੀਆ ਦੇ ਵਿੱਚ ਕੀ ਕੀ ਹਾਲਾਤ ਬਣੇ ਹੋਏ ਆ। ਹੜ੍ਹਾਂ ਦੀਆਂ ਸਥਿਤੀਆਂ ਵੱਧ ਰਹੀਆਂ ਨੇ, ਪਾਣੀ ਕਾਫੀ ਵੱਧ ਰਹੇ ਨੇ, ਸਾਡੇ ਨਾਲ ਦੇ ਸਾਰੇ ਪਿੰਡ ਡੁੱਬੇ ਹੋਏ ਆ। ਤੇ ਮੈਂ ਵੀ ਜਾ ਰਹੀ ਸੀ ਉਸ ਸਾਈਡ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ ਮੈਂ ਵੀਡੀਓਜ਼। ਤੇ ਫਿਲਹਾਲ ਆਪਣਾ ਪਿੰਡ ਥੋੜਾ ਜਿਹਾ ਉੱਚਾ ਵਾ ਤੇ ਆਪਣੇ ਪਿੰਡ ਹਲੇ ਪਾਣੀ ਨਹੀਂ ਚੜਿਆ, ਲਾਗੇ ਲਾਗੇ ਜੋ ਪਿੰਡ ਸੀ ਸਾਰੇ ਡੁੱਬ ਚੁੱਕੇ ਨੇ। ਤੇ ਮੈਂ ਜਾ ਰਹੀ ਸੀ, ਚਲੋ ਤੁਹਾਨੂੰ ਵੀ ਨਾਲ ਲੈ ਕੇ ਚੱਲਦੀ ਆ, ਤੁਹਾਨੂੰ ਵੀ ਦਿਖਾਉਣੇ ਆ ਕਿੱਥੋਂ ਤੱਕ ਕਿੱਦਾਂ ਪਾਣੀ। ਹਾਲਾਤ ਬਹੁਤ ਮਾੜੇ ਹੋਏ ਪਏ ਆ। ਕਾਫੀ ਦਿਨਾਂ ਤੋਂ ਮੇਰਾ ਮਨ ਨਹੀਂ ਕਰ ਰਿਹਾ ਵਲੌਗ ਸ਼ੂਟ ਕਰਨ ਦਾ, ਕੁਝ ਵੀ ਨਹੀਂ ਬਣਾਇਆ ਤੇ ਅੱਜ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਲਵਾਂ ਮੈਂ। ਤੇ ਚਲੋ ਮੈਂ ਚੱਲੀ ਸੀਗੀ ਇਸ ਸਾਈਡ, ਜਿਸ ਸਾਈਡ ਆਪਣੇ ਪਿੰਡ ਡੁੱਬੇ ਹੋਏ ਨੇ ਉਧਰ ਚੱਲੀ ਸੀਗੀ। ਨਾਲ ਨਾਲ ਆਪਣੇ ਪਿੰਡਾਂ ਦੇ ਸਾਰੇ ਪਾਣੀ ਭਰਿਆ ਹੋਇਆ ਵਾ। ਤੇ ਤੁਹਾਨੂੰ ਪਤਾ ਕਿ ਇਹ ਸਭ ਦੇਖਦੇ ਹੋਏ ਵਲੌਗ ਬਣਾਉਣ ਤੇ ਬਿਲਕੁਲ ਵੀ ਮਨ ਨਹੀਂ ਕਰ ਰਿਹਾ, ਕਿਉਂਕਿ ਪਤਾ ਨਹੀਂ ਕਿ ਸਾਡੇ ਪਿੰਡ ਕਦੋਂ ਤੱਕ ਪਾਣੀ ਪਹੁੰਚ ਜਾਣਾ ਵਾ। ਮੂਡ ਕਾਫੀ ਜ਼ਿਆਦਾ ਖਰਾਬ ਆ ਤੇ ਸਥਿਤੀਆਂ ਜਿੰਨਾ ਟਾਈਮ ਠੀਕ ਨਹੀਂ ਹੁੰਦੀਆਂ ਉਨਾ ਟਾਈਮ ਇਦਾਂ ਹੀ ਚੱਲੂਗਾ। ਤੇ ਚਲੋ ਤੁਹਾਨੂੰ ਵੀ ਦਿਖਾਉਣੇ ਆ, ਲੈ ਕੇ ਚੱਲਦੇ ਨਾਲ ਦੇ ਪਿੰਡਾਂ ਵਿੱਚ। ਆਪਾਂ ਚੱਲੇ ਸੀ, ਚਲੋ ਸਾਰੇ ਜਣੇ ਚੱਲਦੇ ਆਪਾਂ, ਤੁਹਾਨੂੰ ਵੀ ਦਿਖਾਉਣੇ ਆ।
ਤੇ ਲਓ ਜੀ, ਇੱਥੇ ਆਪਾਂ ਤੁਰ ਪਏ ਸੀਗੇ ਜਿਹੜੀ ਜਿਹੜੀ ਸਾਈਡ ਤੇ ਪਾਣੀ ਆਏ ਹੋਏ ਨੇ ਫਿਰੋਜ਼ਪੁਰ ਏਰੀਏ 'ਚ, ਇੱਧਰ ਬਾਰਡਰ ਏਰੀਏ ਦੇ ਵਿੱਚ ਜਿੱਥੇ ਤਾਂ ਨੀਵੀਆਂ ਜਗ੍ਹਾ ਸੀਗੀਆਂ ਉੱਥੇ ਉੱਥੇ ਤਾਂ ਸਾਰਾ ਪੂਰੀ ਤਰ੍ਹਾਂ ਪਾਣੀ ਭਰਿਆ ਹੋਇਆ ਵਾ, ਸਾਰੀਆਂ ਫਸਲਾਂ ਵੀ ਬਰਬਾਦ ਹੋ ਚੁੱਕੀਆਂ ਨੇ ਤੇ ਜਿੰਨੇ ਆਪਣੇ ਨੀਵੇਂ ਘਰ ਨੇ, ਨੀਵੇਂ ਪਿੰਡ ਨੇ, ਸਾਰੇ ਡੁੱਬੇ ਹੋਏ ਨੇ। ਤੇ ਜੋ ਉੱਚੀਆਂ ਸਾਈਡਾਂ ਨੇ, ਜਿਵੇਂ ਕਿ ਅਸੀਂ ਉੱਚੀ ਸਾਈਡ ਤੇ ਰਹਿੰਦੇ ਹਾਂ, ਸਾਡੀ ਸਾਈਡ ਤੇ ਹਲੇ ਤੱਕ ਪਾਣੀ ਨਹੀਂ ਪਹੁੰਚਿਆ। ਆਪਾਂ ਕਹਿੰਦੇ ਹਾਂ ਕਿ ਜੇ ਪਾਣੀ ਇੱਦਾਂ ਵੱਧਦਾ ਰਿਹਾ ਫਿਰ ਤਾਂ ਕੁਛ ਕਿਹਾ ਨਹੀਂ ਜਾ ਸਕਦਾ ਕਿ ਆਪਣੇ ਪਿੰਡ ਤੀਕਰਾਂ ਵੀ, ਸਾਡੇ ਪਿੰਡ ਤੱਕ ਵੀ ਪਹੁੰਚ ਜਾਵੇ। ਪਰ ਪਰਮਾਤਮਾ ਕਰੇ ਕਿ ਜਿੰਨਾ ਸੀਗਾ ਇੰਨਾ ਵਾਪਸ ਹੋ ਜਾਵੇ, ਯਾਨੀ ਕਿ ਇੱਥੇ ਹੀ ਬੰਦ ਹੋ ਜਾਵੇ ਤੇ ਆਪਣੀ ਬਚਤ ਹੋ ਸਕਦੀ ਆ। ਤੇ ਇੱਥੇ ਦੇਖੋ ਜਿਹੜੇ ਘਰ ਡੁੱਬੇ ਹੋਏ ਨੇ ਪੂਰੀ ਤਰ੍ਹਾਂ ਪਾਣੀ ਦੇ ਵਿੱਚ, ਕੁਛ ਤਾਂ ਆਪਣੇ ਭੈਣ ਭਰਾ ਜੋ ਵੀ ਨੇ ਆਪਣੇ ਛੱਤਾਂ ਦੇ ਉੱਪਰ ਤੰਬੂ ਲਗਾ ਕੇ ਤੇ ਬੈਠੇ ਹੋਏ ਸੀਗੇ। ਤੇ ਇੱਧਰ ਦੇਖੋ ਕਿੰਨੀਆਂ ਸੋਹਣੇ ਝੋਨੇ ਆ ਜਿਹੜੇ ਸਾਰੇ ਹੀ ਪਾਣੀ ਦੇ ਵਿੱਚ ਸਾਰੇ ਡੁੱਬੇ ਹੋਏ ਨੇ, ਬਰਬਾਦ ਹੋਈਆਂ ਪਈਆਂ ਨੇ ਫਸਲਾਂ। ਤੇ ਇੱਥੇ ਕੁਛ ਵੀਰ ਜੋ ਕਾਫੀ ਨੀਵੀਆਂ ਜਗ੍ਹਾ ਤੇ ਘਰ ਨੇ ਜਿਨ੍ਹਾਂ ਦੇ, ਉਹਨਾਂ ਤੋਂ ਨਹੀਂ ਬਾਹਰ ਆਇਆ ਜਾ ਰਿਹਾ ਸੀਗਾ ਤੇ ਇੱਥੇ ਸਾਰਿਆਂ ਨੂੰ ਕੱਢ ਰਹੇ ਸੀਗੇ, ਆਪਣਾ ਕਿਸ਼ਤੀਆਂ ਰਾਹੀਂ ਬਾਹਰ ਕੱਢ ਰਹੇ ਸੀਗੇ ਤੇ ਫੌਜੀ ਵੀਰ ਲੱਗੇ ਹੋਏ ਸੀਗੇ। ਤੇ ਕੁਛ ਜੋ ਆਪਣੇ ਸਹਾਇਤਾ ਕਰਨ ਵਾਲੇ ਆਏ ਸੀਗੇ ਭਰਾ, ਉਹ ਲੱਗੇ ਹੋਏ ਸੀਗੇ, ਸਾਰਿਆਂ ਨੂੰ ਬਾਹਰ ਕੱਢ ਰਹੇ ਸੀਗੇ। ਤੇ ਦੇਖੋ, ਕਾਫੀ ਜ਼ਿਆਦਾ ਮਾਹੌਲ ਇੱਥੇ ਦੇਖ ਕੇ ਤਾਂ ਬਹੁਤ ਹੀ ਘਬਰਾਹਟ ਹੋ ਰਹੀ ਸੀ ਮਨ ਨੂੰ। ਤੇ ਇੱਥੇ ਪਸ਼ੂ ਡੰਗਰਾਂ ਦਾ ਵੀ ਦੇਖੋ, ਜੋ ਉੱਚੀਆਂ ਜਗ੍ਹਾ, ਯਾਨੀ ਕਿ ਜੋ ਬੰਨ ਬੰਨਿਆ ਹੋਇਆ ਨਾ, ਬੰਨ ਦੇ ਉੱਪਰ ਬੰਨੇ ਹੋਏ ਨੇ, ਜੋ ਸੁੱਕੀਆਂ ਜਗ੍ਹਾ ਨੇ, ਉੱਚੀਆਂ ਜਗ੍ਹਾ 'ਤੇ ਬੰਨ ਡੰਗਰਾਂ ਨੂੰ ਬੰਨਿਆ ਹੋਇਆ, ਉੱਥੇ ਪੱਠੇ ਪਾਏ ਹੋਏ ਨੇ। ਤੇ ਬਹੁਤ ਹੀ ਮੁਸ਼ਕਲ ਹੋਇਆ ਪਿਆ ਇਹਨਾਂ ਵਾਸਤੇ। ਦੇਖੋ, ਪਾਣੀ ਇੰਨਾ ਜ਼ਿਆਦਾ ਆਇਆ ਹੋਇਆ ਨਾ, ਇੱਥੇ ਭਰਿਆ ਪਿਆ ਸੀਗਾ, ਪੂਰੀਆਂ ਫਸਲਾਂ ਯਾਨੀ ਕਿ ਪੂਰੀ ਤਰ੍ਹਾਂ ਸਾਰੀਆਂ ਜੋ ਵੀ ਨਸ਼ਟ ਹੋਈਆਂ ਪਈਆਂ ਨੇ ਫਸਲਾਂ। ਫਸਲਾਂ ਤਾਂ ਦੂਰ, ਜੋ ਕਿ ਜਿਨ੍ਹਾਂ ਦੇ ਨੀਵੇਂ ਘਰ ਨੇ ਇਸ ਜਗ੍ਹਾ 'ਤੇ, ਉਹ ਵੀ ਸਾਰੇ ਹੀ ਡੁੱਬੇ ਹੋਏ ਆ। ਤੇ ਇੱਥੇ ਕਾਫੀ ਟਾਈਮ ਤੱਕ ਇਹੀ ਸੋਚ ਕੇ ਲੰਘ ਗਈ ਕਿ ਹਲੇ ਤੱਕ ਪਤਾ ਨਹੀਂ ਕੀ ਬਣੂਗਾ ਅੱਗੇ, ਕੀ ਹੋਣਾ ਕੀ ਨਹੀਂ ਹੋਣਾ। ਤੇ ਦੇਖੋ ਜੀ, ਜੋ ਨੀਵੀਆਂ ਜਗ੍ਹਾ ਨੇ ਉਹ ਤਾਂ ਬਿਲਕੁਲ ਵੀ ਸਾਡੇ ਏਰੀਏ 'ਚ, ਜੋ ਬਾਰਡਰ ਏਰੀਏ ਦੇ ਵਿੱਚ ਨੀਵੇਂ ਜਗ੍ਹਾ 'ਤੇ ਘਰ ਬਣੇ ਹੋਏ ਨੇ, ਪਿੰਡ ਬੱਝੇ ਹੋਏ ਨੇ, ਉਹ ਸਾਰੇ ਹੀ ਕਾਫੀ ਡੁੱਬੇ ਹੋਏ ਨੇ ਪਾਣੀ ਦੇ ਵਿੱਚ, ਯਾਨੀ ਕਿ ਫਸਲਾਂ ਵੀ ਨਸ਼ਟ ਹੋ ਚੁੱਕੀਆਂ ਨੇ। ਤੇ ਦੇਖੋ, ਇੱਥੇ ਨਾ ਅਸੀਂ ਦੇਖਦੇ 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 ਸਾਰੇ ਤੁਹਾਨੂੰ ਦਿਖਾ ਰਹੀ ਸੀ, ਜਿਹੜੀ ਉੱਚੀਆਂ ਜਗ੍ਹਾ ਨੇ ਉੱਥੇ ਯਾਨੀ ਕਿ ਪਾਣੀ ਨਹੀਂ ਚੜ੍ਹਿਆ, ਘਰ ਜੋ ਉੱਚੇ ਨੇ ਤੇ ਉਹ ਬਚਤ ਵੀ ਬਚੇ ਵੀ ਹੋਏ ਨੇ, ਤੇ ਜੋ ਨੀਵੇਂ ਨੇ ਉਹ ਸਾਰੇ ਹੀ ਡੁੱਬੇ ਹੋਏ ਨੇ। ਤੇ ਬਹੁਤ ਮਨ ਨੂੰ ਔਖਾ ਲੱਗਾ ਮੇਰੇ ਤਾਂ ਬਹੁਤ ਜ਼ਿਆਦਾ, ਸੋਚ ਕੇ ਹੋ ਰਿਹਾ ਸੀਗਾ ਵੀ ਜੇ ਦੇਖੋ ਕਿਹੋ ਜਿਹੇ ਹਾਲਾਤਾਂ ਵਿੱਚ ਗੁਜ਼ਰ ਰਹੇ ਹਾਂ ਆਪਾਂ ਇਸ ਟਾਈਮ, ਬਹੁਤ ਔਖਾ ਹੁੰਦਾ ਹੈ ਸਭ ਦੇਖ ਕੇ। ਇੱਥੇ ਸਾਰਿਆਂ ਨੇ ਪੱਠੇ ਵਗੈਰਾ ਜੋ ਵੀ ਸੀਗੇ ਡੰਗਰ ਆਪਣੇ, ਜੋ ਇਹ ਬੰਨ ਬੰਨਿਆ ਹੋਇਆ ਵਾ ਉੱਪਰ ਪੱਕੀ ਸੜਕ ਆ ਜਿਹਦੇ ਉੱਪਰ ਪਾਣੀ ਹਲੇ ਤੱਕ ਨਹੀਂ ਚੜ੍ਹਿਆ, ਇੱਥੇ ਹੀ ਸਾਰਿਆਂ ਨੇ ਡੰਗਰ ਬੰਨੇ ਹੋਏ ਸੀ। ਤੇ ਦੇਖੋ, ਇਹ ਵੀ ਘਰ ਸੀਗਾ, ਇਹਨਾਂ ਨਾਲ ਅਸੀਂ ਕਾਫੀ ਟਾਈਮ ਤੱਕ ਇਹ ਗੱਲਾਂ ਬਾਤਾਂ ਕਰਦੇ ਰਹੇ, ਇੱਥੇ ਖੜ੍ਹੇ ਰਹੇ। ਤੇ ਇਹ ਵਿਚਾਰੇ ਕਹਿ ਰਹੇ ਸੀ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ, ਸਾਡੇ ਸੁੱਤੇ ਪਏ ਕਿਹੜੇ ਟਾਈਮ ਪਾਣੀ ਆ ਗਿਆ, ਤੇ ਕੋਈ ਸਮਾਨ ਕੱਢਣ ਦਾ ਮੌਕਾ ਨਹੀਂ ਮਿਲਿਆ, ਸਭ ਸਮਾਨ ਅੰਦਰ ਹੀ ਆ, ਸਭ ਸਮਾਨ ਭਿੱਜ ਚੁੱਕਿਆ ਵਾ, ਜੋ ਕਿ ਆਪਣੇ ਬਿਸਤਰੇ ਵਗੈਰਾ ਹੁੰਦੇ ਨੇ ਘਰਾਂ ਦੇ ਵਿੱਚ, ਬੈੱਡ ਹੁੰਦੇ ਨੇ, ਲੰਬਾਰੀਆਂ ਹੁੰਦੀਆਂ ਨੇ, ਉੱਥੋਂ ਤੱਕ ਪਾਣੀ ਪਹੁੰਚਿਆ ਪਿਆ ਵਾ। ਤੇ ਸਾਰੇ ਬੈਠੇ ਹੋਏ ਸੀਗੇ ਇੱਥੇ, ਤੇ ਆਪਾਂ ਵੀ ਇਹਨਾਂ ਨਾਲ ਲੱਗ ਗਏ ਸੀਗੇ ਕੁਛ ਦੁੱਖ ਸੁੱਖ ਸਾਂਝੇ ਕਰਨ ਵਾਸਤੇ। ਦੇਖੋ, ਆਪਾਂ ਜ਼ਿਆਦਾ ਤਾਂ ਨਹੀਂ ਕਰ ਸਕਦੇ, ਜਦੋਂ ਆਪਾਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਮਨ ਹਲਕਾ ਹੋ ਜਾਂਦਾ ਵਾ। ਬਟ ਇਹ ਗੱਲਾਂ ਕਰ ਰਹੇ ਸੀ, ਕਹਿ ਰਹੇ ਸੀ ਕਿ ਕੱਲ੍ਹ ਨਾਲੋਂ, ਪਰਸੋਂ ਨਾਲੋਂ ਕੱਲ੍ਹ ਪਾਣੀ ਜ਼ਿਆਦਾ ਸੀ ਤੇ ਕੱਲ੍ਹ ਨਾਲੋਂ ਅੱਜ ਪਾਣੀ ਜ਼ਿਆਦਾ ਵਾ, ਯਾਨੀ ਕਿ ਅੱਜ ਅਠਾਈ ਤਰੀਕ ਆ, ਅੱਜ ਪਾਣੀ ਜ਼ਿਆਦਾ ਸੀਗਾ। ਜਿੱਥੇ ਪਾਣੀ ਨਹੀਂ ਸੀ ਚੜ੍ਹਿਆ ਉੱਥੇ ਵੀ ਚੜ੍ਹ ਚੁੱਕਿਆ ਸੀਗਾ। ਤੇ ਇਹ ਵਿਚਾਰੀਆਂ ਸਾਰੀਆਂ ਜੋ ਲੇਡੀਜ਼ ਬੈਠੀਆਂ ਹੋਈਆਂ ਸੀਗੀਆਂ, ਸਾਰੀਆਂ ਇੱਥੇ ਬਹਿ ਕੇ ਗੱਲਾਂ ਮਾਰ ਰਹੇ ਸੀਗੇ, ਆਪਣੀਆਂ ਗੱਲਾਂ ਦੁੱਖ ਸੁੱਖ ਕਰ ਰਹੇ ਸੀਗੇ। ਯਾਨੀ ਕਿ ਜੋ ਵੀ ਸਾਰੀਆਂ ਫਸਲਾਂ ਨੇ, ਕਹਿ ਰਹੇ ਸੀ ਸਾਡੇ ਘਰਾਂ ਤਾਂ ਚਲੋ ਫਸਲਾਂ ਤਾਂ ਡੁੱਬ ਹੀ ਗਈਆਂ ਸੀ, ਸਾਡੇ ਘਰਾਂ ਦੇ ਵਿੱਚ ਵੀ ਪਾਣੀ ਭਰਿਆ ਹੋਇਆ ਵਾ ਸਾਰੇ। ਪਹਿਲਾਂ ਤਾਂ ਸੋਚ ਰਹੇ ਸੀ ਵੀ ਘਰੇ ਨਾ ਪਾਣੀ ਪਹੁੰਚੂਗਾ, ਪਰ ਘਰੇ ਵੀ ਸਾਰੇ ਦੇਖੋ ਵੀ ਡੁੱਬੇ ਹੋਏ ਸੀਗੇ। ਇਹ ਜੋ ਪਿੰਡ ਆ ਇਹ ਦਰਿਆ ਦੇ ਬਿਲਕੁਲ ਲਾਗੇ ਹੀ ਆ, ਇੱਥੇ ਦਰਿਆ ਦੇ ਲਾਗੇ ਹੀ ਰਹਿੰਦੇ ਆ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਹਿਲਾਂ ਹੀ ਮਾਰ ਮਾਰੀ ਆ ਪਾਣੀ ਨੇ, ਸਭ ਤੋਂ ਪਹਿਲਾਂ ਇੱਥੇ ਹੀ ਆਇਆ ਸੀਗਾ ਪਾਣੀ। ਇਹ ਲਾਸਟ 'ਤੇ ਅਸੀਂ ਆਏ ਸੀਗੇ ਇੱਥੇ ਆਪਣਾ ਦਰਿਆ ਦੇ ਲਾਗੇ।
ਤੇ ਸਾਡੇ ਜੋ ਇੱਥੇ ਸਾਰੇ ਨੀਵੇਂ ਨੀਵੇਂ ਪਿੰਡ ਨੇ, ਸਾਰੇ ਹੀ ਡੁੱਬੇ ਹੋਏ ਨੇ। ਫਿਲਹਾਲ ਸਾਡੇ ਇੱਕ ਬੰਨ ਬੰਨਿਆ ਹੋਇਆ ਵਾ ਕਾਫੀ ਵੱਡਾ ਸਾਰਾ, ਜੇ ਤਾਂ ਪਾਣੀ ਜ਼ਿਆਦਾ ਆਉਂਦਾ ਵਾ ਫਿਰ ਤਾਂ ਸਾਨੂੰ ਵੀ ਖਤਰਾ ਹੀ ਆ। ਤੇ ਬਾਂਹ ਅੱਗੇ ਪਰਮਾਤਮਾ ਨੂੰ ਪਤਾ ਵਾ, ਵਾਹਿਗੁਰੂ ਕਰੇ ਸਭ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ, ਇੱਦਾਂ ਦਾ ਕਿਸੇ ਨੂੰ ਨਾ ਦੇਖਣਾ ਪਵੇ ਜਿੱਦਾਂ ਦਾ ਇਹ ਲੋਕ ਵਿਚਾਰੇ ਦੇਖ ਰਹੇ ਨੇ। ਦੇਖੋ ਕਿੰਨੀ ਮੁਸੀਬਤ ਦੇ ਵਿੱਚ ਨੇ। ਇੱਕ ਤਾਂ ਇੱਕ ਇਹ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਆ, ਦੂਸਰਾ ਫਸਲਾਂ ਵੀ ਖਰਾਬ ਹੋ ਗਈਆਂ, ਤੀਸਰਾ ਜੋ ਆਪਣੇ ਘਰਾਂ ਦੇ ਵਿੱਚ ਦੇਖੋ ਖਾਣਾ ਬਣਾਉਣਾ ਤੱਕ ਬਹੁਤ ਮੁਸ਼ਕਿਲ ਹੋਇਆ ਪਿਆ, ਵਿਚਾਰੀਆਂ ਇਹੀ ਕਹਿ ਰਹੀਆਂ ਸੀ। ਤੇ ਦੇਖੋ ਆਹ ਕਿਸ਼ਤੀਆਂ ਦੇ ਜ਼ਰੀਏ ਆਪਣੇ ਆਪਣੇ ਘਰਾਂ ਵਿੱਚ ਯਾਨੀ ਕਿ ਜੋ ਸਿਆਣੇ ਬੰਦੇ ਨੇ ਜਾਂਦੇ ਨੇ, ਪੱਠੇ ਦੱਥੇ ਵੀ ਆਪਣੇ ਇੱਥੇ ਬੰਨਾਂ ਦੇ ਉੱਪਰ ਡੰਗਰ ਬੰਨੇ ਹੋਏ ਨੇ, ਇੱਥੇ ਪਾਉਂਦੇ ਨੇ। ਕਾਫੀ ਸਹਾਇਤਾ ਵੈਸੇ ਸਾਰੇ ਕਰ ਰਹੇ ਨੇ, ਫੌਜੀ ਵੀਰ ਵੀ ਇੱਥੇ ਬੈਠੇ ਹੋਏ ਨੇ, ਹੋਰ ਵੀ ਲੰਗਰ ਪਾਣੀ ਪੱਕ ਕੇ ਆ ਰਿਹਾ ਵਾ। ਮਦਦ ਲਾ ਮਦਦ ਵਾਸਤੇ ਸਾਰੇ ਅੱਗੇ ਨੇ, ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਇਹ ਸਭ ਚੱਲਦਾ ਵਾ। ਤੇ ਦੇਖੋ ਕਿੰਨੇ ਕਾਫੀ ਸਾਰੇ ਲੋਕ ਆਉਂਦੇ ਵੀ ਨੇ ਜੋ ਆਪਣਾ ਪਾਣੀ ਵਗੈਰਾ ਦੀ ਸਹਾਇਤਾ ਕਰਦੇ ਨੇ, ਪ੍ਰਸ਼ਾਦਿਆਂ ਦੀ ਸਹਾਇਤਾ ਕਰਦੇ ਨੇ ਇੱਥੇ। ਦੇਖੋ ਸਾਰੇ ਆਏ ਹੋਏ ਸੀਗੇ ਇੱਥੇ, ਫੌਜੀ ਵੀਰ ਸੀਗੇ, ਕੁਛ ਵੀਰ ਸੀਗੇ ਜੋ ਪ੍ਰਸ਼ਾਦੇ ਲੈ ਕੇ ਆਏ ਹੋਏ ਸੀਗੇ। ਜਿਨ੍ਹਾਂ ਤੋਂ ਪ੍ਰਸ਼ਾਦੇ ਨਹੀਂ ਬਣ ਰਹੇ, ਜਿਨ੍ਹਾਂ ਨੂੰ ਜ਼ਿਆਦਾ ਪ੍ਰਸ਼ਾਦਿਆਂ ਦੀ ਜ਼ਰੂਰਤ ਹੈ, ਜਿਨ੍ਹਾਂ ਦੇ ਘਰ ਵਿੱਚ ਪ੍ਰਸ਼ਾਦੇ ਵੀ ਪਹੁੰਚਾਉਂਦੇ ਨੇ, ਜੋ ਕਿ ਆਪਣੀਆਂ ਛੱਤਾਂ ਦੇ ਉੱਪਰ ਕਈ ਲੋਕ ਬੈਠੇ ਹੋਏ ਨੇ, ਉੱਪਰ ਤੰਬੂ ਲਗਾ ਕੇ ਬੈਠੇ ਹੋਏ ਨੇ, ਤੇ ਜੋ ਆਪਣਾ ਘਰ ਛੱਡ ਕੇ ਨਹੀਂ ਹਲੇ ਤੱਕ ਗਏ, ਉਹਨਾਂ ਵਾਸਤੇ ਪ੍ਰਸ਼ਾਦੇ ਬਣ ਕੇ ਆਉਂਦੇ ਨੇ ਇੱਥੇ ਹੀ। ਤੇ ਦੇਖੋ ਇੱਥੇ ਚਾਹ ਦਾ ਪ੍ਰਬੰਧ, ਚਾਹ ਵੀ ਬਣ ਕੇ ਆਈ ਹੋਈ ਸੀ, ਫਿਰ ਪ੍ਰਸ਼ਾਦੇ ਵੀ ਆਏ ਹੋਏ ਸੀਗੇ ਸਾਰਿਆਂ ਵਾਸਤੇ। ਤੇ ਇਹ ਜੋ ਸੜਕ ਵਾ ਇਹ ਪੱਕੀ ਆ, ਬੰਨ ਆ, ਬੰਨ ਬਣੀਚਾ ਹੋਇਆ ਵਾ। ਇੱਧਰਲੀ ਸਾਈਡ ਪਾਣੀ ਹੈ ਤੇ ਇੱਧਰਲੀ ਸਾਈਡ ਸੀਗੀ ਜਿਹੜੀ ਸਾਈਡ ਸੁੱਕੀ ਆ, ਇੱਧਰਲੀ ਸਾਈਡ ਅਸੀਂ ਰਹਿੰਦੇ ਆ। ਤੇ ਇਹ ਜੋ ਬੰਨ ਆ ਇਹ ਸਾਡੇ ਪਿੰਡ ਦੇ ਤੇ ਇਹਨਾਂ ਪਿੰਡਾਂ ਦੇ ਵਿਚਾਲੇ ਆ, ਜੋ ਕਿ ਸਾਡਾ ਪਿੰਡ ਇੱਧਰਲੀ ਸਾਈਡ ਪੈ ਜਾਂਦਾ ਵਾ, ਸੁੱਕਿਆ ਵਾ, ਤੇ ਇੱਧਰ ਜੋ ਪਿੰਡ ਨੇ ਜਿਹੜੇ ਡੁੱਬੇ ਹੋਏ ਨੇ ਉਹ ਨੀਵੀਂ ਸਾਈਡ ਪੈ ਜਾਂਦੇ ਨੇ। ਤੇ ਦੇਖੋ ਕਿੰਨੀਆਂ ਸੋਹਣੀਆਂ ਫਸਲਾਂ ਨੇ, ਕਿੰਨੇ ਸੋਹਣੇ ਝੋਨੇ ਸੀਗੇ ਜੋ ਕਿਸਾਨਾਂ ਦੇ ਸਾਰੇ ਦੇ ਸਾਰੇ ਡੁੱਬ ਚੁੱਕੇ ਨੇ। ਤੇ ਇਸੇ ਲਈ ਮੇਰਾ ਮਨ ਨਹੀਂ ਕਰਦਾ ਗਾ, ਕਿੰਨੇ ਦਿਨ ਹੋ ਗਏ ਨੇ ਮੇਰਾ ਵਲੌਗ ਨਹੀਂ ਆ ਰਿਹਾ, ਸਭ ਦੇਖਦੇ ਹੋਏ ਪਤਾ ਨਹੀਂ ਹਲੇ ਕਿੰਨੇ ਦਿਨ ਇੱਦਾਂ ਚੱਲਣਾ ਵਾ, ਕੀ ਬਣਨਾ ਵਾ। ਤੇ ਇੱਥੇ ਵੀ ਕੁਛ ਬੈਠੇ ਸੀਗੇ ਵਿਚਾਰੇ, ਦੁੱਖ ਸੁੱਖ ਕਰਨ ਲੱਗ ਗਏ ਸੀ। ਅਸੀਂ ਇਹਨਾਂ ਨਾਲ ਵੀ, ਇਹ ਵੀ ਇਹੀ ਕਹਿ ਰਹੇ ਸੀ ਕਿ ਅਸੀਂ ਆਪਣਾ ਪਸ਼ੂ ਡੰਗਰ ਇੱਥੇ ਬੰਨੇ ਹੋਏ ਆ ਤੇ ਉਹ ਦੂਰ ਦੇਖ ਸਕਦੇ ਹੋ ਤੁਸੀਂ ਇਹਨਾਂ ਦੇ ਘਰ ਏ, ਘਰ ਬਿਲਕੁਲ ਡੁੱਬ ਚੁੱਕੇ ਨੇ ਇਹਨਾਂ ਦੇ ਵਿਚਾਰਿਆਂ ਦੇ। ਤੇ ਇਹ ਵੀ ਕਹਿ ਰਹੇ ਸੀ ਸਾਨੂੰ ਮੌਕਾ ਨਹੀਂ ਮਿਲਿਆ ਕੁਛ ਵੀ ਸਮਾਨ ਕੱਢਣ ਦਾ, ਸਾਡਾ ਸਮਾਨ ਵੀ ਸਾਰਾ ਭਿੱਜ ਚੁੱਕਿਆ ਵਾ।
ਤੇ ਦੇਖੋ, ਇਹਨਾਂ ਨੇ ਵੀ ਡੰਗਰ ਇੱਥੇ ਬੰਨੇ ਹੋਏ ਸੀ ਉੱਪਰਲੀ ਜਗ੍ਹਾ, ਜੋ ਬੰਨ ਬੰਨਿਆ ਹੋਇਆ ਵਾ, ਬੰਨ ਦੇ ਉੱਪਰ ਸੜਕ ਦੇ ਜੇ ਇੱਥੋਂ ਤੀਕਰਾ ਕਹਿ ਰਹੇ ਸੀ ਪਾਣੀ ਅੱਜ ਕਾਫੀ ਜ਼ਿਆਦਾ ਵੱਧ ਰਿਹਾ ਵਾ। ਪਹਿਲਾਂ ਤਾਂ ਪਾਣੀ ਥੋੜ੍ਹਾ ਜਿਹਾ ਨੀਵਾਂ ਸੀ, ਅੱਜ ਵਧਿਆ ਹੋਇਆ ਵਾ। ਤੇ ਸਾਰੇ ਜੋ ਡੰਗਰ ਇੱਥੇ ਬੰਨੇ ਹੋਏ ਉੱਚ ਉੱਚੀ ਸਾਈਡ ਤੇ, ਇੱਥੇ ਹੀ ਆਪਣੇ ਸਾਰੇ ਪੱਠੇ ਦੱਥੇ ਪਾ ਰਹੇ ਆ ਆਪਣੇ ਡੰਗਰਾਂ ਨੂੰ ਤੇ ਇੱਥੇ ਹੀ ਚੋ ਕੇ ਤੇ ਦੁੱਧ ਆਪਣਾ ਵਰਤ ਲੈਂਦੇ ਨੇ। ਤੇ ਘਰਾਂ ਵਿੱਚ ਤਾਂ ਜਾਣ ਦਾ ਸਵਾਲ ਨਹੀਂ ਪੈਦਾ ਹੁੰਦਾ। ਦੇਖੋ ਕਿੰਨਾ ਜ਼ਿਆਦਾ ਪਾਣੀ ਹੋਇਆ ਪਿਆ ਵਾ, ਲੋਕਾਂ ਦੇ ਸਾਰੇ ਘਰ ਡੁੱਬੇ ਪਏ ਆ ਬਿਲਕੁਲ। ਪਾਣੀ ਤਾਂ ਇੰਨੀ ਜਗ੍ਹਾ 'ਤੇ ਹੈ ਹੀ ਨਹੀਂ ਵੀ ਜਿੱਥੇ ਆਪਾਂ ਕਹਿ ਸਕੀਏ ਕਿ ਜਿੱਥੇ ਪਾਣੀ ਨਹੀਂ ਸੀ ਹੈਗਾ। ਇੱਥੇ ਸਾਰੀਆਂ ਜਗ੍ਹਾ ਨੀਵੀਆਂ, ਸਾਰੀਆਂ ਜਗ੍ਹਾ ਜੋ ਪਿੰਡ ਨੇ ਇੱਥੇ ਸਾਰੇ ਪਾਣੀ ਦੇ ਨਾਲ ਡੁੱਬੇ ਹੋਏ ਨੇ। ਤੇ ਤੁਸੀਂ ਵੀ ਸਾਰੇ ਜਣੇ ਪ੍ਰਮਾਤਮਾ ਅੱਗੇ ਅਰਦਾਸ ਕਰਿਓ ਕਿ ਜਲਦੀ ਨਾਲ ਇਹ ਮੁਸੀਬਤ ਟਲ ਜਾਵੇ ਜੋ ਕਿ ਇਹਨਾਂ ਨਾਲ ਬਣੀ ਹੋਈ ਹੈ। ਤੇ ਚਲੋ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ ਤੇ।